ਹੁਣ ਸਮਾਂ ਹੋ ਗਿਆ ਤੁਹਾਨੂੰ ਪੰਜਾਬ ਲੈ ਚੱਲਦੇ ਹਾਂ ਤੇ ਸਾਡੇ ਨਾਲ ਸਰਦਾਰ ਜਸਵਿੰਦਰ ਸਿੰਘ ਬਿੱਟਾ ਪੰਜਾਬ ਦੀ ਖਬਰਸਾਰ ਲੈ ਕੇ ਸ਼ਾਮਿਲ ਹੋ ਚੁੱਕੇ ਨੇ। ਬਿੱਟਾ ਜੀ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਜਸਵਿੰਦਰ ਸਿੰਘ ਬਿੱਟਾ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਜੀ।
ਬਿੱਟਾ ਜੀ, ਬਿਸ਼ਨੋਈ ਦਾ ਨਾਂ ਇੱਕ ਵਾਰੀ ਫੇਰ ਸਾਰੀ ਦੁਨੀਆ ਦੇ ਵਿੱਚ ਗੂੰਜਣ ਲੱਗ ਪਿਆ। ਸੁਣਿਆ ਜੀ ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਨੂੰ ਅਮਰੀਕਾ ਤੋਂ ਭਾਰਤ ਲਿਆਂਦਾ, ਕੀ ਮਾਮਲਾ ਜੀ?
ਬਿਲਕੁਲ ਜੀ, ਅਨਮੋਲ ਦਾ ਨਾਮ ਜਿਹੜਾ 2022 ਦੇ ਵਿੱਚ ਤੁਹਾਨੂੰ ਯਾਦ ਹੋਣਾ ਹੈ, ਪੰਜਾਬੀ ਸਿੰਗਰ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਵੀ ਸਾਹਮਣੇ ਆਇਆ ਸੀ। ਤਾਂ ਉਸ ਸਮੇਂ ਇਸ ਨੂੰ ਅਮਰੀਕਾ ਦੇ ਵਿੱਚ ਨਾਜਾਇਜ਼ ਤਰੀਕੇ ਨਾਲ ਵੜਨ ਦੇ ਕਰਕੇ ਗ੍ਰਿਫਤਾਰ ਕੀਤਾ ਗਿਆ ਸੀ ਤੇ ਜਿਹੜੀ ਸਾਡੀ ਕੌਮੀ ਜਾਂਚ ਏਜੰਸੀ ਹੈ NIA, ਉਹਦੀ ਵਾਂਟਡ ਲਿਸਟ ਦੇ ਵਿੱਚ ਸੀ ਤੇ ਉਹਨੇ 10 ਲੱਖ ਰੁਪਏ ਦਾ ਇਨਾਮ ਵੀ ਇਹਦੇ ਤੇ ਐਲਾਨਿਆ ਸੀ। ਪਿੱਛੇ ਬਾਬਾ ਸਦੀਕੀ ਜਿਹੜੇ ਮਹਾਰਾਸ਼ਟਰ ਦੇ ਵਿੱਚ ਸਨ, ਉਹਨਾਂ ਦੇ ਬੇਟੇ ਤੇ NCP ਦੇ ਨੇਤਾ ਜਿਹੜੇ ਜੋਸ਼ੀਨ ਸਦੀਕੀ, ਉਹਨਾਂ ਨੇ ਵੀ ਇਹ ਗੱਲ ਦੱਸੀ ਸੀ ਕਿ ਅਮਰੀਕਾ ਦੇ ਜਿਹੜਾ ਹੋਮ ਡਿਪਾਰਟਮੈਂਟ ਹੈ ਉੱਥੋਂ ਉਹਨਾਂ ਨੂੰ ਇੱਕ ਈਮੇਲ ਮਿਲੀ ਸੀ। ਉਹਦੇ ਵਿੱਚ ਦੱਸਿਆ ਗਿਆ ਸੀ ਕਿ ਅਨਮੋਲ ਨੂੰ ਅਮਰੀਕਾ ਤੋਂ ਦੇਸ਼ ਨਿਕਾਲਾ ਦੇ ਦਿੱਤਾ ਗਿਆ ਤੇ ਅਨਮੋਲ ਨੂੰ ਭਾਰਤ ਲਿਆ ਕੇ ਉਹਦੇ ਤੇ ਮੁਕੱਦਮਾ ਚਲਾਏ ਜਾਣ ਦੀ ਮੰਗ ਉਹਨਾਂ ਨੇ ਕੀਤੀ ਸੀ। ਹਾਲਾਂਕਿ ਅਨਮੋਲ ਨੇ ਇੱਕ ਭਾਨੂ ਪ੍ਰਤਾਪ ਨਾਮ ਦਾ ਇੱਕ ਜਿਹੜਾ ਫੇਕ ਪਾਸਪੋਰਟ ਬਣਵਾਇਆ ਸੀ ਤੇ ਉਦੋਂ ਇਹ ਪਤਾ ਲੱਗਿਆ ਸੀਗਾ ਕਿ ਇਹ ਗੈਂਗਸਟਰ ਜਿਹੜਾ ਲਾਰੈਂਸ ਹੈ, ਉਹਦਾ ਭਰਾ ਅਨਮੋਲ ਅਮਰੀਕਾ ਤੋਂ ਡਿਪੋਰਟ ਕਰਕੇ ਅੱਜ ਇਹਨੂੰ ਦਿੱਲੀ ਲਿਆਂਦਾ ਗਿਆ। ਫਿਰ ਇਹਨੂੰ ਕੌਮੀ ਜਾਂਚ ਏਜੰਸੀ NIA ਦੀ ਕਸਟਡੀ ਵਿੱਚ ਲਿਆ ਕੇ ਪਟਿਆਲਾ ਹਾਊਸ ਅਦਾਲਤ ਵਿੱਚ ਪੇਸ਼ ਕੀਤਾ ਤੇ ਹੁਣ 11 ਦਿਨਾਂ ਵਾਸਤੇ ਇਹਨੂੰ ਕਸਟਡੀ ਦੇ ਵਿੱਚ ਭੇਜਿਆ ਗਿਆ ਹੈ। 200 ਲੋਕ ਨੇ ਜਿਹੜੇ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਨੇ, ਉਹਨਾਂ ਦੇ ਵਿੱਚੋਂ ਭਾਰਤ ਦੇ 3 ਲੋਕ ਹੈ, ਅਨਮੋਲ ਤੋਂ ਇਲਾਵਾ 2 ਲੋਕ ਪੰਜਾਬ ਦੇ ਨੇ। ਉਹਦੇ ਬਾਰੇ ਜਾਣਕਾਰੀ ਜਿਹੜੀ ਆ ਉਹ ਨਹੀਂ ਦਿੱਤੀ ਗਈ। ਦੂਜਾ, ਇਹਦੇ ਤੇ 2024 ਦੇ ਵਿੱਚ ਬਾਲੀਵੁੱਡ ਸਟਾਰ ਜਿਹੜੇ ਸਲਮਾਨ ਖਾਨ ਆ, ਉਹਦੇ ਘਰ ਦੇ ਉੱਤੇ ਫਾਇਰਿੰਗ ਮਾਮਲੇ ਦੇ ਵਿੱਚ ਵੀ ਦੋਸ਼ ਲੱਗੇ। ਪਿਛਲੇ ਸਾਲ ਮੁੰਬਈ ਦੇ ਵਿੱਚ NCP ਨੇਤਾ ਬਾਬਾ ਸਦੀਕੀ ਦੇ ਕਤਲ ਦਾ ਮੁੱਖ ਦੋਸ਼ੀ ਵੀ ਇਸ ਅਨਮੋਲ ਨੂੰ ਮੰਨਿਆ ਜਾ ਰਿਹਾ ਹੈ। ਤੇ ਇਸੇ ਤਰ੍ਹਾਂ ਹੀ ਲਾਰੈਂਸ ਗੈਂਗ ਤੋਂ ਜਦੋਂ ਸਲਮਾਨ ਖਾਨ ਨੂੰ ਧਮਕੀ ਮਿਲੀ ਸੀ ਤੇ ਸਲਮਾਨ ਖਾਨ ਨੂੰ ਮਹਾਰਾਸ਼ਟਰ ਸਰਕਾਰ ਵੱਲੋਂ Y+ category ਦੀ ਸੁਰੱਖਿਆ ਦਿੱਤੀ ਗਈ ਸੀ ਤੇ ਉਦੋਂ ਕੌਮੀ ਜਾਂਚ ਏਜੰਸੀ ਨੇ ਆਖਿਆ ਸੀਗਾ ਕਿ ਇਹ 10 ਲੋਕ ਜਿਹੜੇ ਨੇ ਇਹ ਹਿੱਟ ਲਿਸਟ ਦੇ ਉੱਤੇ ਨੇ, ਜਿਨ੍ਹਾਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਜਿਹੜੇ ਗੈਂਗਸਟਰ ਲਾਰੈਂਸ ਨੇ ਇਹਨਾਂ ਨੂੰ ਮਾਰਨ ਦੀ ਜਿਹੜੀ ਹੈ ਉਹ ਧਮਕੀ ਦਿੱਤੀ ਸੀ। ਹੁਣ ਅਮਰੀਕਾ ਨੇ ਜਦੋਂ ਇਹਨਾਂ ਨੂੰ ਡਿਪੋਰਟ ਕੀਤਾ ਤਾਂ ਉਦੋਂ ਇਹਨੂੰ ਗ੍ਰਿਫਤਾਰ ਕਰਕੇ ਪਟਿਆਲਾ ਹਾਊਸ ਅਦਾਲਤ ਦੇ ਵਿੱਚ ਅੱਜ ਗ੍ਰਿਫਤਾਰ ਕਰਨ ਤੋਂ ਬਾਅਦ ਹੁਣ 29 ਨਵੰਬਰ ਨੂੰ ਅਦਾਲਤ ਦੇ ਵਿੱਚ ਦੁਬਾਰਾ ਯਾਨੀ 15 ਦਿਨਾਂ ਦੀ ਰਿਮਾਂਡ ਦੀ ਅਪੀਲ ਤੇ ਸੁਣਵਾਈ ਕਰਦਿਆਂ ਕੌਮੀ ਜਾਂਚ ਏਜੰਸੀ ਦੇ ਜਿਹੜੇ ਜੱਜ ਸਨ ਪ੍ਰਸ਼ਾਂਤ ਸ਼ਰਮਾ, ਉਹਨਾਂ ਨੇ ਇਹਨਾਂ ਨੂੰ ਪੇਸ਼ ਕਰਨ ਦੀ ਗੱਲ ਕਹੀ ਹੈ। ਦੂਜਾ, SSP Rahul ਤਿਆਗੀ ਜਿਹੜੇ NIA ਦੇ, ਉਹ ਕਹਿੰਦੇ ਆ ਕਿ ਇਹ ਦਹਿਸ਼ਤਗਰਦ ਜਿਹੜਾ ਗੈਂਗਸਟਰ ਸਿੰਡੀਕੇਟ ਦਾ ਬਹੁਤ ਮਹੱਤਵਪੂਰਨ ਮੈਂਬਰ ਹੈ, ਇਹਦੇ ਕੋਲੇ ਬਹੁਤ ਪੁਖਤਾ ਜਾਣਕਾਰੀ ਹੈ ਤੇ ਇਹ ਸਿੰਡੀਕੇਟ ਨੂੰ ਚਲਾ ਰਿਹਾ ਸੀਗਾ। ਦੂਜਾ, ਇਹਦੇ ਕੰਮ ਕਰਨ ਦੇ ਢੰਗ, ਇਹਦੇ ਫੰਡਾਂ ਦੇ ਸਰੋਤ ਔਰ ਇਹਦੀ ਮੋਡਸ ਆਪਰੈਂਡੀ ਕੀ ਹੈਗੀ ਹੈ ਤੇ ਹੋਰ ਲੋਕਾਂ ਦੀ ਜਿਹੜੀ ਸ਼ਮੂਲੀਅਤ ਤੇ ਜਿਹੜੇ ਸਿੰਡੀਕੇਟ ਦਾ ਇਹ ਸੰਚਾਲਨ, ਇਹਦਾ ਪਤਾ ਲਾਉਣ ਦੇ ਲਈ ਰਿਮਾਂਡ ਵੀ ਮੰਗਿਆ ਗਿਆ ਹੈ। ਇਹ ਵੀ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਭਾਰਤ ਤੋਂ ਕਿਵੇਂ ਭੱਜਿਆ, ਜਿਵੇਂ ਭਾਨੂ ਪ੍ਰਤਾਪ ਨਾਮ ਦਾ ਇਹਨੇ ਪਾਸਪੋਰਟ ਬਣਾਇਆ ਸੀ। ਤੇ ਅੱਜ ਰੈਪਿਡ ਐਕਸ਼ਨ ਫੋਰਸ ਵੀ ਜਿਹੜੀ ਇੱਥੇ ਤਾਇਨਾਤ ਕੀਤੀ ਗਈ ਤੇ ਮੀਡੀਆ ਦੇ ਕਰਮਚਾਰੀਆਂ ਨੂੰ ਵੀ ਅਦਾਲਤੀ ਕਾਰਵਾਈ ਦੇ ਵਿੱਚ ਜਾਣ ਦੀ ਜਿਹੜੀ ਇਜਾਜ਼ਤ ਨਹੀਂ ਸੀ। ਦੂਜਾ ਇਹਦਾ ਹੈਗਾ ਕਿ ਇਹਦਾ ਪਿੰਡ ਦਾਤਰਿਆਂ ਵਾਲੀ ਹੈ ਫਾਜ਼ਿਲਕਾ ਦੇ ਕੋਲ, ਤੇ ਹਾਈ ਪ੍ਰੋਫਾਈਲ ਜਿਹੜੇ ਮਾਮਲੇ ਸਨ ਉਹਨਾਂ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ, ਮੁੰਬਈ ਦੇ ਵਿੱਚ ਬਾਬਾ ਸਿੱਦੀਕੀ ਕਤਲ ਕੇਸ ਦੀ ਸਾਜ਼ਿਸ਼ ਤੇ ਸਲਮਾਨ ਖਾਨ ਦੇ ਜਿਹੜੇ ਅਪਾਰਟਮੈਂਟ ਦੇ ਵਿੱਚ ਗੋਲੀਬਾਰੀ, ਉਹਦੇ ਵਿੱਚ ਇਹ ਸ਼ਾਮਲ ਰਿਹਾ ਤੇ 21 ਤੋਂ ਵੱਧ ਇਹਦੇ ਮਾਮਲੇ ਜਿਹੜੇ ਨੇ ਜੈਪੁਰ, ਜੋਧਪੁਰ, ਹਨੂੰਮਾਨਗੜ੍ਹ, ਸ਼੍ਰੀ ਗੰਗਾਨਗਰ ਜ਼ਿਲ੍ਹਿਆਂ ਦੇ ਵਿੱਚ ਜਬਰੀ ਵਸੂਲੀ ਦੇ ਇਹਦੇ ਖਿਲਾਫ ਦਰਜ ਹੋਏ ਨੇ। ਜੀ
ਬਿੱਟਾ ਜੀ, ਉਧਰ ਦਿੱਲੀ ਬੰਬ ਧਮਾਕੇ ਦੇ ਮਾਮਲੇ ਦੇ ਵਿੱਚ ਨਵੀਂ ਖਬਰ ਸਾਹਮਣੇ ਆਈ ਹੈ ਕਿ ਅਲਫਲਾ ਗਰੁੱਪ ਦਾ ਚੇਅਰਮੈਨ ਉਸ ਨੂੰ ਗ੍ਰਿਫਤਾਰ ਕਰ ਲਿਆ। ਇਹ ਕੀ ਖਬਰ ਹੈ ਜੀ?
ਬਿਲਕੁਲ ਜੀ, ਦਿੱਲੀ ਬੰਬ ਧਮਾਕਿਆਂ ਦੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਲਾਲ ਕਿਲੇ ਦੀ ਪਾਰਕਿੰਗ ਦੇ ਵਿੱਚ ਜਿਹੜੇ ਬੰਬ ਧਮਾਕੇ ਹੋਏ, ਉਹਨਾਂ ਦੇ ਵਿੱਚ ਬਹੁਤ ਸਾਰੇ ਸੁਰਾਗ ਜਿਹੜੇ ਸਨ ਉਹ ਮਿਲ ਰਹੇ ਸਨ ਕਿ ਇਹ ਕਿੱਥੋਂ ਘਟਨਾ ਹੋਈ। ਤਾਂ ਫਰੀਦਾਬਾਦ ਦੀ ਜਿਹੜੀ ਇੱਕ ਯੂਨੀਵਰਸਿਟੀ ਹੈ ਅਲਫਲਾ ਯੂਨੀਵਰਸਿਟੀ, ਉਸ ਯੂਨੀਵਰਸਿਟੀ ਦੇ 8 ਡਾਕਟਰ ਜਿਹੜੇ ਨੇ ਇਹਦੇ 'ਚ ਸ਼ਾਮਲ ਸਨ। ਉਹਨਾਂ ਨੂੰ ਜਦੋਂ ਵੱਖ-ਵੱਖ ਥਾਵਾਂ ਤੋਂ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਉਹਦੇ 'ਚੋਂ ਬਹੁਤ ਸਾਰੇ ਸੁਰਾਗ ਜਿਹੜੇ ਸਨ ਉਹ ਮਿਲੇ ਸਨ। ਤੇ ਇਹ ਵੀ ਪਤਾ ਲੱਗਿਆ ਕਿ ਇਹਨਾਂ ਨੇ ਜਿਹੜੀ ਇਹ ਯੂਨੀਵਰਸਿਟੀ ਬਣਾਈ, ਹਾਲਾਂਕਿ 10 ਲੋਕ ਹਾਲੇ ਵੀ ਉੱਥੋਂ ਲਾਪਤਾ ਸਨ। ਦਿੱਲੀ ਬਲਾਸਟ ਦੇ ਸੈੱਲ ਨਾਲ ਉਹਨਾਂ ਦੇ ਜੁੜੇ ਹੋਣ ਦਾ ਜਿਹੜਾ ਖਦਸ਼ਾ ਵੀ ਪ੍ਰਗਟ ਕੀਤਾ ਗਿਆ ਸੀਗਾ। ਤੇ ਹੁਣ ਦਿੱਲੀ ਬਲਾਸਟ ਦੇ ਵਿੱਚ ਅਲਫਲਾ ਗਰੁੱਪ ਦਾ ਜਿਹੜਾ ਚੇਅਰਮੈਨ ਹੈ ਉਹਨੂੰ ਗ੍ਰਿਫਤਾਰ ਕੀਤਾ ਗਿਆ। ਜਾਵੇਦ ਅਹਿਮਦ ਸਦੀਕੀ ਉਹਦਾ ਨਾਮ ਹੈਗਾ। Prevention of Money Laundering Act, ਜਿਹੜਾ ਪੈਸੇ ਦਾ ਲੈਣ ਦੇਣ ਮਾਮਲੇ ਦੇ ਸੰਬੰਧੀ ਸਾਲ 2002 ਦੀ ਧਾਰਾ 19 ਦੇ ਤਹਿਤ ਜਿਹੜਾ ਕਾਨੂੰਨ ਸੀ, 19 ਥਾਵਾਂ ਦੇ ਉੱਤੇ NCR ਦੇ ਵਿੱਚ ਮੰਗਲਵਾਰ ਨੂੰ ਛਾਪੇਮਾਰੀ ਕੀਤੀ ਗਈ ਸੀ। ਤੇ ਫਰੀਦਾਬਾਦ ਦੀ ਜਿਹੜੀ ਅਲਫਲਾ ਯੂਨੀਵਰਸਿਟੀ ਹੈ ਉਹਨੇ ਇੱਕ ਫੇਕ ਜਿਹੜਾ ਹੈ ਐਫੀਡੇਵਿਟ ਦਿੱਤਾ ਸੀ। ਉਹਨੇ ਕਿਹਾ ਸੀਗਾ ਕਿ ਜਿਹੜੀ National Assessment and Accreditation Council ਹੈ, ਨੈਕ, ਜਿਹੜੀ ਯੂਨੀਵਰਸਿਟੀ ਨੂੰ ਮਾਨਤਾ ਦਿੰਦੀ ਹੈ ਉਹਦੀ ਕੁਆਲਿਟੀ ਦੀ, ਉਹਦੀ ਗੁਣਵੱਤਾ ਦੀ, ਉਹਦੀ ਐਜੂਕੇਸ਼ਨ ਦੀ, ਤੇ ਉਹਨਾਂ ਨੇ ਕਿਹਾ ਸੀਗਾ ਕਿ ਨੈਕ ਤੋਂ ਸਾਨੂੰ ਜਿਹੜੀ ਹੈ ਰੈਕਮੈਂਡੇਸ਼ਨ ਮਿਲੀ ਹੋਈ ਹੈ, ਮਾਨਤਾ ਪ੍ਰਾਪਤ ਹੈ। ਜਦ ਕਿ ਉਹਨਾਂ ਨੇ ਯੂਨੀਵਰਸਿਟੀ ਨੇ ਆਖਿਆ ਕਿ ਇਹ ਝੂਠ ਬੋਲਿਆ ਇਹਨਾਂ ਨੇ ਤੇ ਇਸ ਦੇ ਤਹਿਤ ਸਰਕਾਰੀ ਗ੍ਰਾਂਟ ਜਿਹੜੀ ਮਿਲ ਸਕਦੀ ਹੈ ਤੇ ਇਹ ਸਿਰਫ ਉਹਦੇ ਲਈ ਰਜਿਸਟਰਡ ਹੁੰਦਾ, ਇਹਨਾਂ ਨੇ ਕਦੇ ਅਪਲਾਈ ਨਹੀਂ ਕੀਤਾ। ਇਹ ਦਾਅਵੇ ਕਰਕੇ ਇਹਨਾਂ ਨੇ ਵਿਦਿਆਰਥੀਆਂ ਨੂੰ, ਪੇਰੈਂਟਸ ਨੂੰ ਤੇ ਹੋਰ ਲੋਕਾਂ ਨੂੰ ਠੱਗਿਆ। ਕਰੋੜਾਂ ਰੁਪਏ ਦੀ ਫੀਸ ਜਿਹੜੀ ਵਸੂਲ ਕੀਤੀ ਗਈ। 1995 ਦੇ ਵਿੱਚ ਇਹ ਅਲਫਲਾ ਚੈਰੀਟੇਬਲ ਟਰਸਟ ਬਣਿਆ ਸੀ ਤੇ ਜਾਵੇਦ ਅਹਿਮਦ ਸਦੀਕੀ ਇਹਦੇ ਟਰਸਟੀ ਸਨ ਤੇ MD ਸਨ। ਸਾਰਾ ਕੁਝ ਕੰਟਰੋਲ ਉਹਨਾਂ ਦੇ ਕੋਲ ਸੀ। ਤੇ ਜੰਮੂ ਕਸ਼ਮੀਰ ਦੇ ਜਿਹੜੇ ਸ਼੍ਰੀਨਗਰ ਦੇ counter intelligence Kashmir CIK doctor Umar Farooq Bhatt ਤੇ ਉਹਨਾਂ ਦੀ ਪਤਨੀ ਜਿਹੜੀ ਹੈ ਸ਼ਹਿਜ਼ਾਦਾ ਅਖਤਰ, ਉਸ ਨੂੰ ਕਥਿਤ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਦੇ ਦੋਸ਼ ਦੇ ਵਿੱਚ ਇਹਨਾਂ ਨੂੰ ਪਤੀ ਪਤਨੀ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਤੇ ਕੁਝ ਆਪੱਤੀਜਨਕ ਸਮੱਗਰੀ ਵੀ ਇਹਨਾਂ ਤੋਂ ਜ਼ਬਤ ਕੀਤੀ ਗਈ ਹੈ।
ਜੀ।
ਦੂਜਾ, ਆਤਮਘਾਤੀ ਹਮਲਾ ਕਰਨ ਵਾਲੇ ਜਿਹੜੇ ਡਾਕਟਰ ਦਹਿਸ਼ਤਗਰਦ ਸਨ ਉਮਰ, ਉਹਦਾ 10 ਨਵੰਬਰ ਨੂੰ ਇੱਕ ਨਵਾਂ ਵੀਡੀਓ ਸਾਹਮਣੇ ਆਇਆ, ਜਿਹਦੇ ਵਿੱਚ ਇਸ ਵੀਡੀਓ ਦੇ ਵਿੱਚ ਇਸ ਦਹਿਸ਼ਤਗਰਦ ਨੇ ਬਲਾਸਟ ਤੋਂ ਪਹਿਲਾਂ ਇਸ ਨੂੰ ਬਣਾਇਆ ਸੀ ਤੇ ਆਤਮਘਾਤੀ ਹਮਲੇ ਨੂੰ ਲੈ ਕੇ ਵੀ ਇਹ ਗੱਲ ਕਰ ਰਿਹਾ। ਮੰਨਿਆ ਜਾ ਰਿਹਾ ਕਿ ਫਦਾਈਨ ਹਮਲਾ ਪਹਿਲਾਂ ਤੋਂ ਉਸਨੇ ਪਲਾਨ ਕੀਤਾ ਸੀ। ਉਹਦੇ ਵਿੱਚ ਇਹ ਬਹੁਤ ਟੁੱਟੀ ਫੁੱਟੀ ਅੰਗਰੇਜ਼ੀ ਬੋਲ ਰਿਹਾ ਹੈ। ਜਿਹੜੀ ਇੱਕ ਗੱਲ ਉਹਦੀ ਜਿਹੜੀ ਸਮਝੀ ਗਈ ਹੈ, ਉਹਦੇ 'ਚ ਇਹਦਾ ਦੱਸਿਆ ਜਾ ਰਿਹਾ ਕਿ ਆਪਰੇਸ਼ਨ ਉਹਨੇ ਕਰਨਾ ਸੀਗਾ, ਨਾ ਕਿ ਉਹਨਾਂ ਨੇ ਕਿਹਾ ਸੀਗਾ ਕਿ ਇਹ ਸੁਸਾਈਡ ਹਮਲਾ ਹੈ। ਉਹ ਕਹਿੰਦਾ ਸੀਗਾ ਕਿ ਆਤਮਘਾਤੀ ਹਮਲਾ ਹੈਗਾ ਇਹ। ਸੋ ਉਮਰ ਨੇ ਦਿੱਲੀ ਲਾਲ ਕਿਲੇ ਦੇ ਕੋਲ 10 ਨਵੰਬਰ ਨੂੰ ਜਿਹੜਾ ਧਮਾਕਾ ਕੀਤਾ ਸੀ, ਉਹਦੇ 'ਚ 15 ਲੋਕ ਮਾਰੇ ਗਏ ਸਨ ਤੇ 20 ਤੋਂ ਜ਼ਿਆਦਾ ਜ਼ਖਮੀ ਹੋਏ ਸਨ। ਜੀ।
ਜੀ ਬਿੱਟਾ ਜੀ, ਦਿੱਲੀ ਦੇ ਵਿੱਚ ਕਾਂਗਰਸ ਨੇ ਕਿਹਾ ਕਿ ਅਸੀਂ ਬਹੁਤ ਵੱਡੀ ਰੈਲੀ ਕਰਨ ਜਾ ਰਹੇ ਹਾਂ ਤੇ ਉਹ ਵੀ SRI ਦੇ ਖਿਲਾਫ। ਕੀ ਤਫਸੀਲ ਹੈ?
ਬਿਲਕੁਲ ਜੀ, ਜਿਹੜੀ ਚੋਣ ਕਮਿਸ਼ਨ ਹੈ, ਚੋਣ ਕਮਿਸ਼ਨ ਦੇ ਖਿਲਾਫ ਹੁਣ ਕਾਂਗਰਸ ਨੇ ਆਪਣਾ ਜਿਹੜਾ ਲੰਗਰ ਲੰਗੋਟਾ ਕੱਸ ਲਿਆ ਹੈ। ਸਪੈਸ਼ਲ ਜਿਹੜੀ ਰਿਵਿਊ ਪਟੀਸ਼ਨ ਪਾਈ ਸੀ ਇਹਨਾਂ ਨੇ ਕਿਹਾ ਸੀਗਾ ਕਿ 12 ਸੂਬਿਆਂ ਦੇ ਵਿੱਚ SIR ਨੂੰ ਲੈ ਕੇ ਅਸੀਂ ਮੀਟਿੰਗਾਂ ਕੀਤੀਆਂ। ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਤੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ, ਉਹਨਾਂ ਨੇ ਕਿਹਾ ਕਿ ਦਸੰਬਰ ਦੇ ਪਹਿਲੇ ਹਫ਼ਤੇ ਦਿੱਲੀ ਦੇ ਵਿੱਚ ਅਸੀਂ ਰਾਮਲੀਲਾ ਮੈਦਾਨ ਦੇ ਉੱਤੇ SIR ਦੇ ਖਿਲਾਫ ਅਸੀਂ ਇੱਕ ਰੈਲੀ ਕਰਾਂਗੇ, ਕਿਉਂਕਿ ਕਾਂਗਰਸ ਇਹ ਕਹਿੰਦੀ ਹੈ ਕਿ ਵੋਟਰ ਲਿਸਟ ਦੇ ਵਿੱਚ ਸਾਡੇ ਨਾਮ ਸਾਡੇ ਵਰਕਰਾਂ ਦੇ ਅਸੀਂ ਨਹੀਂ ਹਟਾਉਣ ਦੇਵਾਂਗੇ। ਇਹ ਲੋਕਤੰਤਰ ਸੰਸਥਾਵਾਂ ਦਾ ਜਨਤਾ ਤੋਂ ਵਿਸ਼ਵਾਸ ਜਿਹੜਾ ਹੈ, ਉਹਨਾਂ ਨੇ ਆਖਿਆ ਕਿ ਘੱਟ ਹੋ ਰਿਹਾ ਹੈ ਤੇ ਚੋਣ ਕਮਿਸ਼ਨ ਦਾ ਜਿਹੜਾ ਕੰਮਕਾਜ ਹੈ, ਜਿਹੜਾ ਚਰਿੱਤਰ ਹੈ, ਉਹ ਬੜਾ ਨਿਰਾਸ਼ਾਜਨਕ ਹੈ। ਔਰ ਚੋਣ ਕਮਿਸ਼ਨ ਨੂੰ ਉਹਨਾਂ ਨੇ ਸਵਾਲ ਕੀਤਾ ਕਿ ਇਹਨਾਂ ਨੂੰ ਇਹ ਦੱਸਣਾ ਚਾਹੀਦਾ ਹੈ ਕਿ ਇਹ ਭਾਜਪਾ ਦੀ ਛਤਰ ਛਾਇਆ ਦੇ ਵਿੱਚ ਤਾਂ ਨਹੀਂ ਕੰਮ ਕਰ ਰਿਹਾ। ਦੂਜਾ, ਇਹ ਜਿਹੜੇ ਸੰਬੰਧਿਤ ਸੂਬਿਆਂ ਦੇ ਕਾਂਗਰਸੀ ਇੰਚਾਰਜ ਨੇ, ਸੂਬਾ ਪ੍ਰਧਾਨ ਨੇ, ਕਾਂਗਰਸ ਵਿਧਾਇਕ ਦਲ ਦੇ ਜਿਹੜੇ ਆਗੂ ਨੇ, ਕਾਂਗਰਸ ਵਰਕਿੰਗ ਕਮੇਟੀ ਦੇ ਮੈਂਬਰ ਹੈ, ਉਹਨਾਂ ਨੇ ਇਹ ਰਾਏ ਕੀਤੀ ਹੈ। ਤੇ ਨਾਲ ਹੀ ਕਾਂਗਰਸ ਉਹਨਾਂ ਨੇ ਆਖਿਆ ਕਿ ਚੋਣ ਕਮਿਸ਼ਨ ਨੂੰ ਇਹ ਦੱਸਣਾ ਚਾਹੀਦਾ ਹੈ ਕਿ ਭਾਜਪਾ ਜਿਹੜੀ ਵੋਟ ਚੋਰੀ ਦੇ ਲਈ SIR ਨੂੰ ਹਥਿਆਰ ਬਣਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਚੋਣ ਕਮਿਸ਼ਨ ਇਹਨੂੰ ਨਜ਼ਰਅੰਦਾਜ਼ ਕਰ ਰਿਹਾ, ਇਹਦੇ ਤੇ ਚੁੱਪੀ ਸਾਧ ਰਿਹਾ ਹੈ। ਤੇ ਉਹਨਾਂ ਨੇ ਕਿਹਾ ਕਿ ਕਾਂਗਰਸ ਅਸਲ ਵੋਟਰਾਂ ਨੂੰ ਹਟਾਉਣ ਜਾਂ ਉਹਦੇ ਜਿਹੜੇ ਫਰਜ਼ੀ ਵੋਟਰਸ ਨੇ ਉਹਨਾਂ ਨੂੰ ਸ਼ਾਮਲ ਕਰਨ ਦੀ ਹਰ ਕੋਸ਼ਿਸ਼ ਦਾ ਜਿਹੜਾ ਪਰਦਾਫਾਸ਼ ਕਰੇਗਾ। ਇਸ ਕਰਕੇ ਕਾਂਗਰਸ ਇੱਕ ਰੈਲੀ ਕਰਨ ਦੀ ਜਿਹੜੀ ਹੈ ਉਹ ਰਣਨੀਤੀ ਬਣਾ ਰਹੀ ਹੈ। 12 ਸੂਬਿਆਂ ਦੇ ਸੂਬਾ ਪ੍ਰਧਾਨ ਤੇ ਇੰਚਾਰਜਾਂ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਹੈ। ਦੂਜਾ, ਚੋਣ ਕਮਿਸ਼ਨ ਦੀ ਜਿਹੜੀ ਵੋਟਰ ਸੂਚੀ ਹੈ, ਉਹਦੇ 'ਚ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਸੀ ਜਿਹੜਾ, ਉਹਨੂੰ ਲੈ ਕੇ ਪੱਛਮੀ ਬੰਗਾਲ ਤੋਂ ਬਾਅਦ ਕੇਰਲ ਤੇ ਤਾਮਿਲਨਾਡੂ ਦੇ ਵਿੱਚ ਵੀ ਜਿਹੜਾ ਵਿਰੋਧ ਹੈ ਉਹ ਵੱਧਦਾ ਜਾ ਰਿਹਾ। ਤਾਮਿਲਨਾਡੂ ਦੇ ਜਿਹੜੇ BLOs ਨੇ, ਬਲਾਕ ਲੈਵਲ ਦੇ ਅਧਿਕਾਰੀ ਜਿਹੜੇ ਸਕਰੂਟਨੀ ਕਰਦੇ ਨੇ ਤੇ ਵੋਟਰ ਲਿਸਟ ਦੀ, ਨਾਲ ਤਹਿਸੀਲਦਾਰ ਲੈਵਲ ਤੱਕ ਦੇ ਜਿਹੜੇ ਅਧਿਕਾਰੀ, ਉਹਨਾਂ ਨੇ ਵੀ ਬਾਈਕਾਟ ਦਾ ਐਲਾਨ ਕਰ ਦਿੱਤਾ ਹੈ। ਤਾਮਿਲਨਾਡੂ ਦਾ ਜਿਹੜਾ ਰੈਵਨਿਊ ਕਰਮਚਾਰੀ ਜਥੇਬੰਦੀ ਹੈ, ਉਹ ਕਹਿੰਦੇ ਆ ਕਿ ਇਹ ਵਰਕਲੋਡ ਜਿਹੜਾ ਘੱਟ ਲੋਕਾਂ ਕਰਕੇ, ਟਾਈਮ ਲਿਮਟ ਦਬਾਅ ਤੇ ਜਿਹੜੀ ਅਧੂਰੀ ਟ੍ਰੇਨਿੰਗ ਤੇ ਇੱਕ ਮਿਹਨਤਾਨਾ ਜਿਹੜਾ ਇਹਨਾਂ ਨੂੰ ਘੱਟ ਦਿੱਤਾ ਜਾਂਦਾ, ਉਹਦੇ ਲਈ ਇਹ ਪ੍ਰਦਰਸ਼ਨ ਕਰਨ ਦੀ ਗੱਲ ਹੋ ਰਹੀ ਹੈ। ਕੇਰਲ ਸਰਕਾਰ ਨੇ ਵੀ ਜਿਹੜੀਆਂ ਉੱਥੋਂ ਦੀਆਂ ਸਥਾਨਕ ਸਰਕਾਰਾਂ ਦੀਆਂ ਚੋਣਾਂ ਨੇ, ਉਹਨਾਂ ਨੂੰ ਪੂਰੇ ਹੋਣ ਤੱਕ SIR ਜਿਹੜੀ ਮੁਲਤਵੀ ਕਰਨ ਦੀ ਮੰਗ ਕਰਦੇ ਆ ਸੁਪਰੀਮ ਕੋਰਟ ਦਾ ਜਿਹੜਾ ਦਰਵਾਜ਼ਾ ਹੈ ਉਹ ਖੜਕਾਇਆ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਲੋਕਲ ਚੋਣਾਂ ਦੇ ਨਾਲ ਨਾਲ SIR ਕਰਨਾ ਇਹ ਬੜਾ ਔਖਾ ਕੰਮ ਹੈ। ਚੋਣ ਕਮਿਸ਼ਨ ਦੇ ਮੁਤਾਬਕ 12 ਸੂਬੇ, ਜਿਹਦੇ ਚ UT ਵੀ ਹੈ, ਹੁਣ ਤੱਕ 50 ਕਰੋੜ ਜਿਹੜੇ ਫਾਰਮ ਵੰਡੇ ਜਾ ਚੁੱਕੇ ਹੈ। 98% ਵੋਟਰਾਂ ਤੱਕ ਇਹ ਫਾਰਮ ਜਿਹੜੇ ਨੇ ਇਹ ਪਹੁੰਚ ਚੁੱਕੇ ਨੇ। ਇਸੇ ਤਰ੍ਹਾਂ ਹੀ ਇੰਡੀਅਨ ਯੂਨੀਅਨ ਜਿਹੜੀ ਮੁਸਲਿਮ ਲੀਗ ਹੈ, ਉਹਨੇ ਵੀ ਕੇਰਲ ਦੇ ਵਿੱਚ ਚੱਲ ਰਹੀ SIR ਪ੍ਰਕਿਰਿਆ ਨੂੰ ਰੋਕਣ ਦੀ ਮੰਗ ਕਰਦੇ ਆ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਉਂਦਿਆਂ ਇਹ ਤਰਕ ਦਿੱਤਾ ਹੈ ਕਿ ਜਿਹੜੀਆਂ ਸਥਾਨਕ ਸਰਕਾਰਾਂ ਦੀਆਂ ਚੋਣਾਂ ਨੇ, ਲੋਕਲ ਬਾਡੀਜ਼ ਦੀਆਂ, ਉਹਨਾਂ ਦੇ ਨਾਲ ਨਾਲ SIR ਨੂੰ ਨਹੀਂ ਕਰਾਇਆ ਜਾ ਸਕਦਾ। ਜਿਵੇਂ ਉੱਥੇ ਉਸ ਸੂਬੇ ਦੇ ਵਿੱਚ, ਕੇਰਲ ਦੇ ਵਿੱਚ 9 ਤੇ 11 ਦਸੰਬਰ ਨੂੰ ਦੋ ਗੇੜਾਂ ਦੇ ਵਿੱਚ ਲੋਕਲ ਚੋਣਾਂ ਹੋਣੀਆਂ ਜਿਹੜੀਆਂ ਸਥਾਨਕ ਸਰਕਾਰਾਂ ਦੀਆਂ, ਤੇ SIR draft ਜਿਹੜਾ 4 ਦਸੰਬਰ ਨੂੰ ਪਬਲਿਸ਼ ਹੋਣਾ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਨਗਰ ਨਿਗਮ ਦੀਆਂ ਚੋਣਾਂ ਦੀ ਪ੍ਰਕਿਰਿਆ ਦੇ ਉੱਤੇ ਇਸ ਦਾ ਅਸਰ ਪਏਗਾ। ਸੋ ਭਾਜਪਾ ਨੇ ਵੀ ਚੋਣ ਕਮਿਸ਼ਨ ਨੂੰ ਚਿੱਠੀ ਲਿਖੀ ਹੈ। ਉਹਨਾਂ ਨੇ ਆਖਿਆ ਕਿ TMC ਜਿਹੜੇ ਕਮਿਊਨਿਟੀ ਅਦਾਰੇ ਨੇ, ਭਵਨ ਹੈ, ਉਹਨਾਂ ਦੇ ਵਿੱਚ ਚਲਾਏ ਜਾ ਰਹੇ ਨੇ ਜਿਹੜੇ ਨਜਾਇਜ਼ SIR camp, ਤੇ ਉਹਨਾਂ ਦੀ ਨਿਰਪੱਖਤਾ ਉੱਤੇ ਵੀ ਉਹਨਾਂ ਨੇ ਦਾਅਵਾ ਕੀਤਾ ਕਿ ਇਹਦੇ ਤੇ ਵੀ ਅਸਰ ਪਏਗਾ। ਜੀ।
ਬਿੱਟਾ ਜੀ, ਸ਼ੰਭੂ ਬਾਰਡਰ ਤੇ ਧਰਨੇ ਦੇ ਦੌਰਾਨ ਕਿਸਾਨ ਜਥੇਬੰਦੀਆਂ ਨੇ ਆਖਿਆ ਸੀ ਕਿ ਸਾਡੀਆਂ ਟਰਾਲੀਆਂ ਤੇ ਹੋਰ ਸਮਾਨ ਚੋਰੀ ਬਹੁਤ ਹੋ ਰਿਹਾ ਤੇ ਉਹਨਾਂ ਦੀ ਮੰਗ ਦੇ ਉੱਤੇ ਈਓ ਦੇ ਘਰ ਤੇ ਛਾਪਾ ਮਾਰਿਆ ਗਿਆ ਤੇ ਕਹਿੰਦੇ ਸਮਾਨ ਬੜਾ ਮਿਲਿਆ ਜੀ ਉੱਥੇ ਚੋਰੀ ਹੋਈਆਂ ਟਰਾਲੀਆਂ ਦੇ ਨਾਲ ਸੰਬੰਧਿਤ ਸਮਾਨ। ਕੀ ਖਬਰ ਹੈ ਜੀ?
ਬਿਲਕੁਲ ਜੀ, ਕਿਸਾਨ ਜਥੇਬੰਦੀਆਂ ਨੇ ਸ਼ੰਭੂ ਬਾਰਡਰ ਤੇ 8 ਮਹੀਨੇ ਪਹਿਲਾਂ ਜਦੋਂ ਧਰਨਾ ਲਾਇਆ ਸੀ ਤੇ ਉਹ ਧਰਨਾ ਸਰਕਾਰ ਨੇ ਚੁਕਵਾ ਦਿੱਤਾ ਸੀ ਤੇ ਉਦੋਂ ਕਿਸਾਨਾਂ ਨੇ ਦੋਸ਼ ਲਾਇਆ ਸੀਗਾ ਕਿ ਸਾਡੀਆਂ ਟਰਾਲੀਆਂ ਦੇ ਵਿੱਚੋਂ ਜਿਹੜਾ ਚੋਰੀ ਹੋਇਆ ਸਮਾਨ ਹੈ ਉਹ ਬਰਾਮਦ ਕੀਤਾ ਜਾਵੇ। ਤੇ ਕੁਝ ਦਿਨ ਪਹਿਲਾਂ ਇਸ ਤਰ੍ਹਾਂ ਦੀ ਸੂਹ ਕਿਸਾਨਾਂ ਨੂੰ ਮਿਲੀ ਸੀ ਕਿ ਜਿਹੜਾ ਉਹ ਸਮਾਨ ਸੀਗਾ ਸ਼ੰਭੂ ਬਾਰਡਰ ਤੇ ਟਰੈਕਟਰ ਟਰਾਲੀਆਂ ਤੋਂ ਚੋਰੀ ਕੀਤਾ ਹੋਇਆ, ਉਹ ਨਾਭਾ ਨਗਰ ਕੌਂਸਲ ਦੇ ਜਿਹੜੇ ਕਾਰਜ ਸਾਧਕ ਅਫਸਰ ਹੁੰਦੇ ਆ, ਈਓ ਹੁੰਦੇ ਆ, ਉਹਦੀ ਸਰਕਾਰੀ ਰਿਹਾਇਸ਼ ਦੇ ਉੱਤੇ ਇੱਕ ਬਣੀ ਹੋਈ ਬਗੀਚੀ ਹੈ ਤੇ ਉਹ ਬਗੀਚੀ ਦੇ ਹੇਠਾਂ ਨੱਪਿਆ ਹੋਇਆ ਹੈ। ਤੇ ਕਿਸਾਨਾਂ ਨੇ ਅੱਜ ਉਹ CIA ਜਿਹੜੀ ਪੁਲਿਸ ਹੈ ਉਹਦੇ ਟੀਮ ਨੇ ਜਦੋਂ ਇੱਕ ਉਹਨਾਂ ਨੇ ਆਪਣੀ ਤਸੱਲੀ ਕਰਵਾਈ ਕਿ ਇੱਥੇ ਸਮਾਨ ਸਾਡਾ ਹੈ, ਧਰਨਾ ਦਿੱਤਾ ਹੋਇਆ ਸੀ, ਤੇ ਪੁਲਿਸ ਨੂੰ ਮਜਬੂਰੀ ਦੇ ਵਿੱਚ JCB ਲਿਆ ਕੇ ਉਹ ਬਗੀਚੀ ਪੱਟਣੀ ਪਈ ਤੇ ਕਿਸਾਨ 2 ਦਿਨਾਂ ਤੋਂ ਲਗਾਤਾਰ ਸੰਘਰਸ਼ ਕਰ ਰਹੇ ਸਨ ਤੇ ਉਹਨਾਂ ਨੇ ਕਿਹਾ ਸੀਗਾ ਕਿ ਪਹਿਲਾਂ ਘਨੌਰ ਹਲਕੇ ਤੇ ਫਿਰ ਨਾਭਾ ਹਲਕੇ ਤੋਂ ਜਿਹੜੀਆਂ ਚੋਰੀ ਹੋਈ ਟਰਾਲੀਆਂ ਬਰਾਮਦ ਕੀਤੀਆਂ ਸਨ ਤੇ ਉਹਨਾਂ ਨੇ ਸਰਕਾਰ ਦੇ ਇੱਕ ਵਿਧਾਇਕ ਦੇ ਉੱਤੇ ਤੇ ਉਹਦੇ ਸਾਥੀਆਂ ਉੱਤੇ ਵੀ ਇਸ ਤਰ੍ਹਾਂ ਦਾ ਜਿਹੜਾ ਦੋਸ਼ ਲਾਇਆ ਸੀ। 13 ਮਹੀਨੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਬੈਠੇ ਰਹੇ ਤੇ ਬੁਲਡੋਜ਼ਰ ਚਲਾ ਕੇ ਜਦੋਂ ਕਿਸਾਨਾਂ ਦੇ ਜਿਹੜੇ ਟੈਂਪਰੇਰੀ ਕੈਂਪ ਤੋੜ ਕੈਂਪ ਆਪਣੇ ਟੈਂਟ ਤੋੜੇ ਸਨ, ਐਮਐਸਪੀ ਕਾਨੂੰਨ ਗਰੰਟੀ ਦੀ ਮੰਗ ਨੂੰ ਲੈ ਕੇ ਜਿਹੜੇ ਪ੍ਰਦਰਸ਼ਨ ਕਰ ਰਹੇ ਸਨ, ਤੇ ਅੱਜ ਜਦੋਂ ਆਮ ਆਦਮੀ ਪਾਰਟੀ ਦੇ ਨੇਤਾ ਦੇ ਖਿਲਾਫ ਪੰਕਜ ਪੱਪੂ, ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਹੈ, ਉਹਦੀ ਲੇਡੀ ਹੈ ਉਹ, ਤੇ ਉਹਦਾ ਇੱਕ ਘਰ ਵਾਲਾ ਹੈ, ਤੇ ਉਹਦੇ ਖਿਲਾਫ ਕਿਸਾਨਾਂ ਨੇ ਇਹ ਕਿਹਾ ਸੀਗਾ ਕਿ ਇਸ ਬੰਦੇ ਤੇ ਸਾਨੂੰ ਸ਼ੱਕ ਲੱਗਦਾ ਹੈ, ਤੇ ਉਹਨੇ ਨਾਭਾ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਜਿੱਥੇ ਇਹ ਸਮਾਨ ਬਰਾਮਦ ਹੋਇਆ ਜਿੱਥੋਂ, ਉੱਥੇ ਇਹਨੇ ਆਪਣਾ ਜਿਹੜਾ ਹੈ ਆਫਿਸ ਬਣਾਇਆ ਹੋਇਆ ਸੀ। ਈਓ ਨੂੰ ਪੁੱਛਿਆ ਗਿਆ ਕਿ ਤੁਹਾਡਾ ਘਰ ਹੈ, ਤਾਂ ਈਓ ਨੇ ਕਿਹਾ ਕਿ ਮੈਂ ਤਾਂ ਬਿਲਕੁਲ ਨੇੜੇ ਪਿੰਡ ਰਹਿੰਦਾ, ਮੈਂ ਕਦੇ ਵੀ ਇਸ ਘਰ ਦੇ ਵਿੱਚ ਸਰਕਾਰੀ ਨਿਵਾਸ ਦੇ ਵਿੱਚ ਨਹੀਂ ਰਿਹਾ। ਲੇਕਿਨ ਨਗਰ ਕੌਂਸਲ ਦੇ ਮੈਂਬਰਾਂ ਨੇ ਇੱਕ ਮਤਾ ਪਾ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਨੇਤਾ ਪੰਕਜ ਪੱਪੂ ਸਫਾਈ ਕਰਮਚਾਰੀਆਂ ਦਾ ਕੰਮ ਜਿਹੜਾ ਚਲਾਉਂਦਾ ਹੈ, ਉਹਨੇ ਇੱਥੇ ਦਫ਼ਤਰ ਬਣਾਇਆ ਹੋਇਆ ਸੀਗਾ, ਤੇ ਉਸ ਦਫ਼ਤਰ ਦੇ ਵਿੱਚ ਸਰਕਾਰੀ ਰਿਹਾਇਸ਼ ਦੇ ਵਿੱਚ ਜ਼ਮੀਨ ਤੇ ਮਕਾਨ ਦੀ ਜਦੋਂ ਖੁਦਾਈ ਕੀਤੀ ਜਾਣ ਦੀ ਗੱਲ ਕਹੀ ਤਾਂ ਉੱਥੋਂ ਇਹ ਸਾਰਾ ਸਮਾਨ ਜਿਹੜਾ ਹੇਠੋਂ ਨਿਕਲਿਆ। ਤਾਂ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਵਿੱਚੋਂ ਜਿਹੜੀਆਂ ਚੋਰੀ ਹੋਈਆਂ ਟਰਾਲੀਆਂ ਦਾ ਸਮਾਨ ਜਿਹੜਾ ਹੁਣ ਸਰਕਾਰੀ ਕੰਪਲੈਕਸ ਤੋਂ ਬਰਾਮਦ ਹੋਇਆ ਹੈ, ਤੇ ਇਹ ਪੁਖਤਾ ਜਾਣਕਾਰੀ ਮਿਲੀ ਹੈ। ਤੇ ਹੁਣ ਈਓ ਨੇ ਵੀ ਕਿਹਾ ਕਿ ਅਸੀਂ ਇਸ ਪੰਕਜ ਪੱਪੂ ਯਾਦਵ ਦੇ ਖਿਲਾਫ ਅਸੀਂ ਮੁਕੱਦਮਾ ਵੀ ਦਰਜ ਕਰਾਂਗੇ। ਤੇ ਦੂਜਾ ਉਹਨਾਂ ਨੇ ਆਖਿਆ ਕਿ ਮੈਂ ਕਦੇ ਵੀ ਇਸ ਸਰਕਾਰੀ ਰਿਹਾਇਸ਼ ਤੇ ਨਹੀਂ ਰਿਹਾ, ਮੇਰਾ ਇਸ ਗੱਲ ਨਾਲ ਕੋਈ ਸਬੰਧ ਨਹੀਂ। ਤੇ ਪਟਿਆਲਾ ਸੀਆਈਏ ਸਟਾਫ ਨੇ ਵੀ ਕਿਹਾ ਕਿ ਨਗਰ ਕੌਂਸਲ ਦੇ ਸਰਕਾਰੀ ਜਿਹੜੇ ਨਿਵਾਸ ਤੋਂ ਜ਼ਮੀਨ ਦੇ ਹੇਠੋਂ ਜਿਹੜੀਆਂ ਟਰਾਲੀਆਂ ਦਾ ਸਮਾਨ ਕਿਸੇ ਨੇ ਨੱਪਿਆ ਸੀਗਾ, ਉਹਦੇ ਵਿੱਚ ਜਿਸ ਵੀ ਬੰਦੇ ਦਾ ਜਿਹੜਾ ਕਸੂਰ ਹੋਇਆ ਉਹਨੂੰ ਜਾਂਚ ਕੀਤੀ ਜਾਊਗੀ, ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਪਰ ਈਓ ਜਿਹੜੇ ਨਗਰ ਕੌਂਸਲ ਦੇ ਗੁਰਚਰਨ ਸਿੰਘ ਗਿੱਲ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਨੇਤਾ ਜਿਹੜਾ ਪੰਕਜ ਪੱਪੂ, ਉਹਦਾ ਇੱਥੇ ਦਫ਼ਤਰ ਹੈ, ਤੇ ਨਗਰ ਕੌਂਸਲ ਦੇ ਮੈਂਬਰਾਂ ਨੇ ਮਤਾ ਪਾਸ ਕਰਕੇ ਸਰਕਾਰੀ ਕਰਮਚਾਰੀਆਂ ਦੇ ਕੰਮਕਾਜ ਲਈ ਉਹਨੂੰ ਸੁਪਰਵਾਈਜ਼ਰ ਬਣਾਇਆ, ਤੇ ਹੁਣ ਉਹ ਪਟਿਆਲਾ ਦੇ ਸੀਆਈਏ ਸਟਾਫ ਪੁਲਿਸ ਨੂੰ ਹਰ ਤਰ੍ਹਾਂ ਦਾ ਸਹਿਯੋਗ ਕਰਨਗੇ। ਤੇ ਉਹਨਾਂ ਨੇ ਕਦੇ ਵੀ ਇਸ ਗੱਲ ਦੀ ਜਿਹੜੀ ਹੈ, ਉਹਨਾਂ ਨੇ ਆਖਿਆ ਕਿ ਹਾਮੀ ਨਹੀਂ ਭਰੀ ਕਿ ਮੈਂ ਸਰਕਾਰੀ ਨਿਵਾਸ ਦੇ ਉੱਤੇ ਰਿਹਾ, ਤੇ ਜਿਹੜਾ ਵੀ ਕਸੂਰਵਾਰ ਹੋਇਆ ਉਹਨਾਂ ਨੇ ਆਖਿਆ ਕਿ ਅਸੀਂ ਉਹਨੂੰ ਸਜ਼ਾ ਦਿਵਾਉਣ ਦੇ ਲਈ ਹਰ ਤਰ੍ਹਾਂ ਦੇ ਕਾਨੂੰਨ ਦਾ ਜਿਹੜਾ ਵੀ ਸਹਾਰਾ ਲੀਗਲ ਉਹਦੀ ਮਦਦ ਕਰਾਂਗੇ।
ਬਿੱਟਾ ਜੀ, ਮੈਨੂੰ 10ਵੀਂ ਪਾਸ ਸਵਾਲ ਨਾ ਕਰੋ, ਮੈਂ ਪੜ੍ਹਿਆ ਲਿਖਿਆ। ਆਮ ਆਦਮੀ ਦੇ ਕਿਸ ਵਿਧਾਇਕ ਨੇ ਇਹ ਗੱਲ ਕਹੀ ਤੇ ਉਹਨੂੰ ਕੀ ਜ਼ਰੂਰਤ ਪਈ?
ਬਿਲਕੁਲ ਜੀ, ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਇਹ ਸਵਾਲ ਕੀਤਾ ਗਿਆ, ਪੰਜਾਬ ਦੇ ਵਿੱਚ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਡਾਕਟਰ ਚਰਨਜੀਤ ਸਿੰਘ ਨੇ, ਉਹ ਕਹਿੰਦੇ ਆ ਕਿ ਮੈਂ ਪੜ੍ਹਿਆ ਲਿਖਿਆ, ਮੈਨੂੰ 10ਵੀਂ ਵਾਲਾ ਪਾਸ ਕੋਈ ਆਦਮੀ ਸਵਾਲ ਨਾ ਪੁੱਛੇ, ਇਹ ਗੱਲ ਮੈਨੂੰ ਪਸੰਦ ਨਹੀਂ। ਅਸਲ ਦੇ ਵਿੱਚ ਕੀ ਸੀਗਾ, ਇੱਕ ਧਰਨਾ ਚੱਲ ਰਿਹਾ ਸੀ ਮੋਹਾਲੀ ਤੇ ਖਰੜ ਇਲਾਕੇ ਦੇ ਵਿੱਚ ਬਾਰ ਐਸੋਸੀਏਸ਼ਨ ਵੱਲੋਂ 35 ਪਿੰਡਾਂ ਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਸ਼ਾਮਲ ਕਰਨ ਦੇ ਲਈ ਅਣਮਿੱਥੇ ਸਮੇਂ ਲਈ ਇਹ ਵਕੀਲਾਂ ਨੇ ਧਰਨਾ ਲਾਇਆ ਸੀ। ਤੇ ਜਦੋਂ ਵਿਧਾਇਕ ਨੇ ਇਹਦੇ ਵਿੱਚ ਕਿਹਾ ਕਿ ਰੋਪੜ ਦੇ ਕੁਝ ਪਿੰਡਾਂ ਨੂੰ ਇਹਦੇ ਸ਼ਾਮਲ ਕਰਨ ਦੀ ਯੋਜਨਾ ਨਹੀਂ ਹੈ, ਤਾਂ ਲੋਕਾਂ ਨੇ ਇਸ ਗੱਲ ਦਾ ਉੱਤੇ ਇਤਰਾਜ਼ ਕਰਾਇਆ। ਉਹਨਾਂ ਨੇ ਆਖਿਆ ਕਿ ਲਿਖਤੀ ਸਾਨੂੰ ਦਿਓ। ਤੇ ਖਰੜ ਬਾਰ ਐਸੋਸੀਏਸ਼ਨ ਵੱਲੋਂ ਇਹ ਜਿਹੜਾ ਧਰਨਾ ਚੱਲ ਰਿਹਾ ਸੀਗਾ। ਇਹਦੇ 'ਚ ਸਮਾਜ ਸੇਵੀ ਜਥੇਬੰਦੀਆਂ ਦੇ ਲੋਕ, ਕਿਸਾਨ ਯੂਨੀਅਨ ਦੇ ਲੋਕ ਤੇ ਲੋਕਲ ਹਲਕੇ ਦੇ ਲੋਕ ਵੀ ਪਹੁੰਚੇ ਸੀ। ਤੇ ਡਾਕਟਰ ਚਰਨਜੀਤ ਸਿੰਘ ਜਿਹੜੇ ਨੇ ਹਲਕਾ ਚਮਕੌਰ ਸਾਹਿਬ ਤੋਂ ਨੁਮਾਇੰਦਗੀ ਕਰ ਰਹੇ ਨੇ, ਉਹਨਾਂ ਨੇ ਕਿਹਾ ਕਿ ਮੈਂ ਇਸ ਗੱਲ ਦੇ ਉੱਤੇ ਪੈਰਵਾਈ ਕਰਦਾ ਕਿ 35 ਪਿੰਡ ਜਿਹੜੇ ਰੋਪੜ ਦੇ, ਇਹਨਾਂ ਨੂੰ ਸ਼ਾਮਲ ਨਹੀਂ ਕੀਤਾ ਜਾ ਰਿਹਾ। ਤੇ ਉਹਨਾਂ ਨੇ ਵਕੀਲਾਂ ਤੇ ਪ੍ਰਦਰਸ਼ਨਕਾਰੀਆਂ ਦੇ ਉੱਤੇ ਸਵਾਲ ਚੁੱਕੇ ਤਾਂ ਲੋਕਾਂ ਨੇ ਕਿਹਾ ਕਿ ਸਾਨੂੰ ਲਿਖਤੀ ਸਬੂਤ ਦਿਓ। ਤਾਂ ਇਹਦੇ ਵਿੱਚ ਕੋਈ ਇੱਕ ਵਿਅਕਤੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਤੁਸੀਂ ਮਾਹੌਲ ਨਾ ਖਰਾਬ ਕਰੋ, ਜੇ ਤੁਹਾਡੇ ਕੋਲ ਕੋਈ ਲਿਖਤੀ ਆਰਡਰ ਹੈ ਤਾਂ ਸਾਨੂੰ ਦਿਖਾ ਦਿਓ। ਤਾਂ ਇੰਨੇ ਨੂੰ ਵਿਧਾਇਕ ਨੇ ਕਿਹਾ ਕਿ ਮੈਂ ਕੁਆਲੀਫਾਈਡ ਡਾਕਟਰ ਹਾਂ, ਮੈਂ MS ਹਾਂ ਤੇ ਮੈਂ ਪੜ੍ਹਿਆ ਲਿਖਿਆ, ਕੋਈ 10ਵੀਂ ਪਾਸ ਕਰਕੇ ਮੈਨੂੰ ਇਸ ਤਰ੍ਹਾਂ ਦਾ ਕੋਈ ਸਵਾਲ ਕਰੇ, ਮੈਨੂੰ ਇਹ ਪਸੰਦ ਨਹੀਂ। ਉੱਥੋਂ ਰੌਲਾ ਪੈ ਗਿਆ ਪੂਰਾ। ਉਸ ਤੋਂ ਬਾਅਦ ਵਕੀਲਾਂ ਨੇ ਸਾਰਿਆਂ ਨੂੰ ਸ਼ਾਂਤ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਇੱਕ ਵਿਅਕਤੀ ਨੇ ਆਖਿਆ ਕਿ ਮੈਂ MA ਹਾਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ ਤੇ ਇੱਥੇ ਕੋਈ ਅਨਪੜ੍ਹ ਲੋਕ ਨਹੀਂ ਬੈਠੇ। ਹੇਠਾਂ ਬੈਠੇ ਲੋਕਾਂ ਨੇ ਜਦੋਂ ਸਵਾਲ ਕੀਤਾ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਤੁਹਾਨੂੰ ਜ਼ਰੂਰੀ ਨਹੀਂ ਕਿ ਆਪਣਾ 10ਵੀਂ ਪਾਸ ਨਹੀਂ, ਹੋ ਸਕਦਾ ਤੁਹਾਨੂੰ ਅਨਪੜ੍ਹ ਲੋਕਾਂ ਨੇ ਵੀ ਵੋਟਾਂ ਪਾਈਆਂ ਹੋਣ। ਤੇ ਇਸ ਤੋਂ ਬਾਅਦ ਵਕੀਲਾਂ ਨੇ ਉਹਨਾਂ ਨੂੰ ਸ਼ਾਂਤ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਇਹ ਗੱਲ ਦਾ ਜਿਹੜੀ ਹੈ ਬਾਤ ਹੋਰ ਵਿਗੜ ਗਈ ਤੇ ਧਰਨੇ ਦੇ ਵਿੱਚ ਬੈਠੇ ਲੋਕਾਂ ਨੇ ਆਖਿਆ ਕਿ ਵਿਧਾਇਕ ਨੂੰ ਮਾਈਕ ਦੇ ਦਿਓ, ਡੈਮੋਕ੍ਰੇਸੀ ਹੈ, ਅਸੀਂ ਹਰ ਇੱਕ ਸਵਾਲ ਦੇ ਜਵਾਬ ਮੰਗਣ ਦਾ ਅਧਿਕਾਰ ਰੱਖਦੇ ਹਾਂ। ਤੇ ਲੋਕਾਂ ਨੇ ਇਹ ਵੀ ਆਖਿਆ ਕਿ ਚੋਣਾਂ ਦੇ ਵਿੱਚ ਅਨਪੜ੍ਹ ਵੀ ਵੋਟਾਂ ਦਿੰਦੇ ਨੇ, ਉਦੋਂ ਇਹਨਾਂ ਨੂੰ ਕਿਉਂ ਨਹੀਂ ਦਿਸਦਾ? ਤੇ ਵਿਧਾਇਕ ਨੂੰ ਉਹਨਾਂ ਨੇ ਕਿਹਾ ਕਿ ਇਹ ਕਿਸੇ ਦਾ ਕੋਈ ਇੱਕ ਸਵਾਲ ਨਹੀਂ, ਸਾਰਿਆਂ ਦੇ ਸਵਾਲ ਜਵਾਬ ਦੇ ਜਿਹੜੇ ਸਵਾਲ ਹੈ ਉਹ ਇਹਨਾਂ ਨੂੰ ਜਵਾਬ ਦੇਣੇ ਚਾਹੀਦੇ ਹੈ। ਤੇ ਫਿਰ ਉਹਨਾਂ ਨੇ ਇਸ ਗੱਲ ਦੇ ਉੱਤੋਂ ਮਾਫੀ ਵੀ ਮੰਗੀ ਤੇ ਆਪਣਾ ਜਿਹੜਾ ਖਹਿੜਾ ਛੁਡਾਇਆ।
ਸਰਦਾਰ ਜਸਵਿੰਦਰ ਸਿੰਘ ਬਿੱਟਾ ਜੀ, ਤੁਸੀਂ ਪੰਜਾਬ ਦੀ ਖ਼ਬਰਸਾਰ ਸਾਡੇ ਨਾਲ ਸਾਂਝੀ ਕੀਤੀ, ਇਸ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ।
ਜੀ ਸ਼ੁਕਰੀਆ, ਧੰਨਵਾਦ ਜੀ।